ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਬੁਢਲਾਡਾ ਵਿਖੇ ਗੁਰਦੁਆਰਾ ਸਿੰਘ ਸਭਾ ਇਲਾਕਾ ਬਾਰਾਂ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਹੇਠ ਕੱਢਿਆ ਗਿਆ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਸਾਹਿਬ ਵਿਖੇ ਸੰਪੂਰਨ ਹੋਇਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਵੇਖਦੇ ਹਾਂ K Punjab ਦੇ ਬੁਢਲਾਡਾ ਤੋਂ ਰਿਪੋਰਟਰ ਬਿੱਟੂ ਬੁਢਲਾਡਾ ਦੀ ਵਿਸ਼ੇਸ਼ ਰਿਪੋਰਟ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵਾਰਡ ਨੰਬਰ ਸਤਾਰਾਂ ਵੱਲੋਂ, ਸਾਰੀ ਸਮੂਹ ਸੰਗਤ ਵੱਲੋਂ ਵੱਖ-ਵੱਖ ਪੜਾਵਾਂ ਤੇ, ਵੱਖ-ਵੱਖ ਜਗ੍ਹਾ ਤੇ ਤੇ ਆਪਣੇ ਬਹੁਤ ਲੰਗਰ ਲੱਗੇ ਹੋਏ ਨੇ, ਜੋ ਕਿ ਇਲਾਕਾ ਬਾਰਾਂ ਗੁਰਦੁਆਰੇ ਚੋਂ ਪ੍ਰਬੰਧਕ ਕਮੇਟੀ ਸਾਰੇ ਨਗਰ ਕੀਰਤਨ ਲੈ ਕੇ ਵੱਖ-ਵੱਖ ਪੜਾਵਾਂ ਤੇ, ਵੱਖ-ਵੱਖ ਗਲੀਆਂ ਵਿੱਚੋਂ ਲੰਘ, ਸ਼ਹਿਰ ਵਿੱਚੋਂ ਲੰਘਦੀ ਹੋਈ ਅੱਜ ਸਾਡੇ ਵਾਰਡ ਨੰਬਰ ਸਤਾਰਾਂ ਵਿੱਚ ਪਹੁੰਚੀ ਹੈ। ਵਾਰਡ ਨੰਬਰ ਸਤਾਰਾਂ ਤੇ ਮੇਰੇ ਵੱਲੋਂ, ਪ੍ਰਧਾਨ ਨਗਰ ਕੌਂਸਲ ਬੁਢਲਾਡਾ ਵੱਲੋਂ ਇਸ ਸਾਰੀ ਸੰਗਤ ਦਾ, ਨਗਰ ਕੀਰਤਨ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜਿੰਨੇ ਵੀ ਲੰਗਰ ਲੱਗੇ ਆ, ਵੱਖ-ਵੱਖ ਥਾਂ ਪਕੌੜੇ, ਚਾਹ ਪਾਣੀ, ਬ੍ਰੈਡ, ਜਿੰਨੇ ਵੀ ਲੰਗਰ ਲੱਗੇ ਆ, ਸਭ ਦਾ ਬਹੁਤ ਦਿਲੋਂ ਧੰਨਵਾਦ। ਅਸੀਂ ਅੱਗੇ ਵੀ ਕਹਿੰਦੇ, ਪਰਮਾਤਮਾ ਹਰ ਸਾਲ ਸਾਡੇ ਇਸ ਤਰ੍ਹਾਂ ਹੀ ਮਤਲਬ ਖੁਸ਼ੀ ਆਉਂਦੀ ਰਹੇ। ਬਾਬਾ ਬਾਬਾ ਜੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਿਤਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਆ, ਹਰ ਸਾਲ ਦੀ ਤਰ੍ਹਾਂ ਇਲਾਕਾ ਬਾਰਾਂ ਵਿੱਚ ਮਨਾਇਆ ਜਾਂਦਾ ਹੈ, ਜੋ ਕਿ ਅੱਜ ਸੋਲਾਂ ਤਰੀਕ ਨੂੰ ਸਾਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਹੁੰਦਾ ਹੋਇਆ, ਵੱਖ-ਵੱਖ ਧਾਰਮਿਕ ਪ੍ਰੋਗਰਾਮ ਰੱਖੇ ਗਏ ਨੇ, ਉਹਨਾਂ 'ਚ ਹੁੰਦਾ ਹੋਇਆ ਸ਼ਾਮ ਨੂੰ ਸਮਾਪਤ ਗੁਰੂ ਘਰ ਇਲਾਕਾ ਬਾਰਾਂ ਵਿੱਚ ਪਹੁੰਚ ਜਾਏਗਾ। ਸੰਗਤਾਂ ਦਾ ਬਹੁਤ ਇਕੱਠ ਹੈ ਜੀ, ਬਹੁਤ ਉਤਸ਼ਾਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਲਾਕਾ ਬਾਰਾਂ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਸਜਾਏ ਗਏ, ਜੋ ਕਿ ਸ਼ਹਿਰ ਦੀਆਂ ਵੱਖ-ਵੱਖ ਵਾਰਡ 'ਚੋਂ ਹੁੰਦਾ ਹੋਇਆ, ਦਰਸ਼ਨ ਦਿਦਾਰੇ ਕ ਸੰਗਤਾਂ ਨੂੰ ਦਿੰਦਾ ਹੋਇਆ ਸ਼ਾਮ ਦੇ ਸਮੇਂ ਗੁਰਦੁਆਰਾ ਸਿੰਘ ਸਭਾ ਇਲਾਕਾ ਬਾਰਾਂ ਪਹੁੰਚੇਗਾ। ਸੋ ਸਾਰੀਆਂ ਸੰਗਤਾਂ ਨੂੰ ਲ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਲਾਕਾ ਵਾਰਾ ਚੋਂ ਨਗਰ ਕੀਰਤਨ ਰਵਾਨਾ ਹੋਇਆ, ਜੋ ਬੁਢਲਾਡਾ ਦੀ ਸਮੂਹ ਸੰਗਤ, ਇਸ ਤੋਂ ਬਾਅਦ ਕਮੇਟੀ ਪ੍ਰਬੰਧਕ ਦੇ ਜੋ ਜੋ ਵਾਰਤਾ ਕਰਕੇ ਸਾਰਾ ਨਗਰ ਕੀਰਤਨ ਵਾਰਾ ਗੁਰਦੁਆਰੇ ਚੋਂ ਚੱਲ ਕੇ ਸ਼ਹਿਰ ਵੱਲ ਰਵਾਨਾ ਹੋਇਆ। ਇਸ ਤੋਂ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਹੋਏ, ਜੋ ਚਾਲੀ ਪਾਠ ਬੀਬੀਆਂ ਵੱਲੋਂ ਕੀਤੇ ਗਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਨਗਰ ਕੀਰਤਨ ਅੱਜ ਸ਼ਹਿਰ ਚੋਂ ਰਵਾਨਾ ਹੁੰਦਾ ਹੋਇਆ, ਪਿੰਡ ਵੱਲ ਹੁੰਦਾ ਹੋਇਆ, ਸ਼ਾਮ ਤੱਕ ਗੁਰਦੁਆਰਾ ਇਲਾਕਾ ਦੁਆਰਾ ਪਹੁੰਚ ਕੇ ਰਵਾਨਾ ਪਹੁੰਚ ਸਕੇਗਾ।